ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਤੇ ਅੱਜ ਦੀ ਪ੍ਰੋਫਾਈਲ: ਨਾਮ ਕੌਰ, ਉਮਰ ਛੱਬੀ ਸਾਲ, ਹਾਈਟ ਪੰਜ ਫੁੱਟ ਤਿੰਨ ਇੰਚ, ਕਾਸਟ ਮਜ਼੍ਹਬੀ ਸਿੱਖ, ਪੜ੍ਹਾਈ ਪਲੱਸ ਦੋ, ਕੋਰਸ ਜੀ ਐਨ ਐਮ ਨਰਸਿੰਗ ਕੀਤੀ ਹੋਈ ਹੈ, ਜ਼ਿਲ੍ਹਾ ਲੁਧਿਆਣਾ। ਮੰਗ ਵਧੀਆ ਪਰਿਵਾਰ ਦਾ ਪੜ੍ਹਿਆ ਲਿਖਿਆ ਲੜਕੇ ਦੀ ਲੋੜ ਹੈ। ਇਹਨਾਂ ਨੂੰ ਸਰਕਾਰੀ ਨੌਕਰੀ ਜਾਂ ਐਨ ਆਰ ਆਈ ਲੜਕਾ ਚਾਹੀਦਾ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਸੀ ਸੰਤਾਲੀ ਬਾਹਠ ਉੱਨੀ ਉਣਹੱਤਰ, ਦੂਜਾ ਮੋਬਾਈਲ ਨੰਬਰ ਨੜਿਨਵੇਂ ਚੌਦਾਂ ਛਿਆਨਵੇਂ ਤੇਤੀ ਛਿਆਲੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਪੰਕਜ ਮੋਦਗਿੱਲ, ਮੰਗਲੀਕ, ਜਨਮ ਤਰੀਕ ਤੇਈ ਅੱਠ ਉੱਨੀ ਸੌ ਨੱਬੇ, ਹਾਈਟ ਪੰਜ ਫੁੱਟ ਅੱਠ ਇੰਚ, ਕਾਸਟ ਬਾਹਮਣ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਬੀਟੈਕ, ਐਮ ਬੀ ਏ ਕੀਤੀ ਹੋਈ ਹੈ, ਜੋਬ ਕੰਪਨੀ ਵਿੱਚ ਮੈਨੇਜਰ ਲੱਗਾ ਹੋਇਆ ਹੈ ਲੁਧਿਆਣੇ। ਇਹਨਾਂ ਦੀ ਮੰਗ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਜਾਂ ਜੋਬ ਕਰਦੀ ਹੋਵੇ, ਮੰਗਲੀਕ ਲੜਕੀ ਦੀ ਜ਼ਰੂਰਤ ਹੈ। ਮੋਬਾਈਲ ਨੰਬਰ ਸਤਾਨਵੇਂ ਇਕਿਆਸੀ ਇਕਹੱਤਰ ਪੰਜਾਹ ਤੇਰ੍ਹਾਂ। ਤੁਸੀਂ ਇਸ ਨੰਬਰ 'ਤੇ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਸਰਦਾਰ ਲੜਕਾ, ਵੈਸ਼ਨੂੰ, ਕਾਸਟ ਨਾਈ ਸਿੱਖ, ਜਨਮ ਤਰੀਕ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਪੜ੍ਹਾਈ ਇੰਜੀਨੀਅਰ, ਕੰਮ ਦੁਬਈ ਵਿੱਚ ਡਰਾਈਵਰ। ਮੰਗ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ ਹੈ, ਸਿੰਪਲ ਮੈਰਿਜ ਕਰਨਗੇ। ਇਹਨਾਂ ਦਾ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਪੰਦਰਾਂ ਬਾਨਵੇਂ ਤਿੰਨ ਸੈਂਤੀ।
ਤੁਸੀਂ ਪਰਿਵਾਰ ਨੂੰ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸਾਡੇ ਚੈਨਲ ਤੇ ਜੇ ਤੁਸੀਂ ਐਡ ਦੇਣਾ ਚਾਹੁੰਦੇ ਹੋ, ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਬਾਇਓ ਡਾਟਾ ਸੈਂਡ ਕਰ ਸਕਦੇ ਹੋ। ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।